आना आेकता मज़ूर सदी ਇਹ ਕੀ ਮਸਲਾ ਸੀ ਜਿਹੜਾ ਕਿਸਾਨ ਜੀ ਉਹਨਾਂ ਗੁਰਾਹਾਂ ਨੇ ਅੱਜ ਇੱਥੇ ਆ ਕੇ ਮਹਿਰਿੰਕੂ ਮੁਣਕਾ ਬਲਾਕ ਜਰਨਲਿਸਟਰ ਭਾਰਤੀ ਕਿਸਾਨ ਜੁਨੀਅਨ ਇਕਤਾ ਗੁਰਾਹਾਂ ਅੱਜ ਜਿਹੜਾ ਸੀ ਇੱਥੇ ਪ੍ਰੋਗਰਾਮ ਕੀਤਾ ਇਹ ਮੇਰੇ ਨਾਲ ਸਾਥੀ ਖੜਿਆ ਸਤਵੀਰ ਸਿੰਘ ਇਹ ਸਾਥੀ ਮਜ਼ਦੂਰੀ ਦਾ ਕੰਮ ਕਰਦਾ ਹੈ ਪਰ 2014 ਦੇ ਵਿੱਚ ਇਹਨਾਂ ਨੇ ਬੈਂਕ ਤੋਂ SBI ਬੈਂਕ ਤੋਂ ਲੋਨ ਲਿਆ ਸੀ 5 ਲੱਖ ਰੁਪਏ ਦਾ 5 ਲੱਖ 12000 ਕੁਸ਼ ਰੁਪਏ ਇਹ ਭਰ ਚੁੱਕਿਆ ਹੈ ਕਰੋਨਾ ਦੇ ਵਿੱਚ ਇਹ ਕੋਈ ਛੋਟੀ ਮੋਟੀ ਦੁਕਾਨ ਕਰਦਾ ਸੀ कोरोना ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਵੱਡੇ ਕਾਰੋਬਾਰ ਵੀ ਬੰਦ ਹੋਏ ਨੇ ਛੋਟੇ ਕਾਰੋਬਾਰ ਵੀ ਬੰਦ ਹੋਏ ਨੇ ਇਹਦਾ ਕਾਰੋਬਾਰ ਬੰਦ ਹੋ ਗਿਆ ਕਿਸ਼ਤਾ ਨਹੀਂ ਭਰ ਸਕਿਆ ਉਸ ਤੋਂ ਬਾਅਦ ਬੈਂਕ 'ਚ ਜਾਂਦਾ ਇਹ ਵੀ ਮੇਥੋਂ ਮੈਂ ਮਜਬੂਰ ਬੇਵਸਾ ਮੇਥੋਂ ਕਿਸ਼ਤਾ ਨਹੀਂ ਭਰੀਆਂ ਜਾ ਰਹੀਆਂ ਤਾਂ ਮੈਨੇਜਰ ਇਹਨੂੰ ਸਲਾਹ ਦਿੰਦਾ ਵੀ ਤੂੰ ਐਂ ਕਰ ਤੇਰਾ 10 ਲੱਖ ਦਾ ਲੋਨ ਕਰ ਦਿੰਨੇ ਆ ਜਿਹੜਾ ਤੇਰਾ 3 ਲੱਖ ਰੁਪਈਆ ਉਹ ਅਸੀਂ ਕੱਟ ਲਾਂਗੇ ਤੇ ਬਾਕੀ ਤੂੰ ਕਿਸ਼ਤਾ ਭਰਦਾ ਰਹੀਂ ਇਹ ਕਹਿੰਦਾ ਠੀਕ ਹੈ ਮੈਨੇਜਰ ਸਾਹਿਬ ਲੇਕਿਨ ਇਹਦਾ 22000 ਰੁਪਈਆ ਉਹ ਵੀ ਲਵਾਤਾ ਤੇ ਹੁਣ ਜਾਨੀ ਕਿ 5 ਲੱਖ ਦੇ ਸਵਾ 5 ਲੱਖ ਰੁਪਏ ਭਰ ਚੁੱਕਿਆ ਤੇ ਸਾਡੇ 4.5 ਲੱਖ ਰੁਪਿਆ ਇਹਦੇ ਕੰਨੀ ਕੱਢ ਰੱਖਿਆ ਇੱਕ ਪਾਸੇ ਕਰੋਨਾ ਕਾਲ ਦੇ ਵਿੱਚ ਜਿਹੜੀ ਸਰਕਾਰ ਹੈ ਸਰਕਾਰ ਨੇ ਵੱਡੇ ਉਦਯੋਗ ਪਤੀਆਂ ਦੇ 20000 ਕਰੋੜ ਰੁਪਏ ਮਾਫ ਕੀਤਾ ਵੀ ਇਹਨਾਂ ਦੇ ਕਾਰਖਾਨੇ ਬੰਦ ਹੋ ਗਏ ਇਹਨਾਂ ਨੂੰ ਘਾਟਾ ਪੈ ਗਿਆ ਤੇ ਦੂਜੇ ਪਾਸੇ ਜਿਹੜੇ ਗਰੀਬ ਕਿਸਾਨ ਨੇ ਮਜ਼ਦੂਰ ਨੇ ਇਹਨਾਂ ਦਾ ਕੰਮ ਬੰਦ ਹੋ ਗਿਆ ਇਹਨਾਂ ਨਾਲ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਹੈਗੀ ਉਲਟਾ ਇਹਨਾਂ ਕੰਨੀ ਜਾਨੀ ਕਿ ਸਵਾ ਪੰਜ ਲੱਖ ਰੁਪਏ ਭਰ ਚੁੱਕਿਆ ਪੰਜ ਲੱਖ ਦਾ ਸਾਢੇ 4 ਲੱਖ ਰੁਪਏ ਹੋਰ ਇਹਨਾਂ ਕਹਿੰਦੇ ਕੱਢ ਰਖਿਆ ਅਸੀਂ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹ ਜਥੇਬੰਦੀ ਵੱਲੋਂ ਕਹਿਣਾ ਚਾਹੁੰਦੇ ਆ ਕਿ ਅਸੀਂ ਇਸ ਸਾਥੀ ਨੂੰ ਕਿਹਾ ਕਿ ਸਾਥੀ ਠੀਕ ਹੈ ਤੇਰੇ ਕੋਲੇ ਪੈਸੇ ਹੈਗੇ ਨੇ ਗੰਜੈਸ ਹੈਗੇ ਪਰ ਅਸੀਂ ਨਹੀਂ ਰੋਕਦੇ ਅਸੀਂ ਕਿਸੇ ਨੂੰ ਕਰਜ਼ਾ ਮੋੜਨ ਤੋਂ ਨਹੀਂ ਰੋਕਦੇ ਹੈਗੇ ਪਰ ਜੇ ਤੂੰ ਮਜਬੂਰ ਹੈ ਬੇਵਸ ਹੈ ਕੋਈ ਗਲਤ ਕਦਮ ਨਾ ਚੱਕ ਲਈ ਕੋਈ ਸੁਸਾਈਡ ਵਗੈਰਾ ਨਾ ਕਰ ਜੀ ਅਸੀਂ ਤੇਰੇ ਨਾਲ ਖੜਾਂਗੇ ਅਸੀਂ ਇਸ ਗੱਲ ਦੀ ਗਰੰਟੀ ਕਰਦੇ ਆਂ ਇਹ ਤੇਰੇ ਘਰ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ ਉਹਦੇ ਵਾਸਤੇ ਸਾਨੂੰ ਜਿੱਡੀ ਮਰਜ਼ੀ ਕੀਮਤ ਤਾਰਨੀ ਪੈ ਜੇ ਅਸੀਂ ਤਾਰ ਨੂੰ ਤਿਆਰਾਂ ਤੇ ਅੱਗੇ ਵੀ ਜੇ ਮੁਲਾਜ਼ਮ ਆਉਣਗੇ ਅਸੀਂ ਡਟ ਕੇ ਖੜਾਂਗੇ ਅੱਜ ਵੀ ਮੁਲਾਜ਼ਮ ਆਏ ਸੀ ਬੈਂਕ ਦੇ ਪੁੱਠੇ ਮੋੜੇ ਨੇ ਸਾਡੀਆਂ ਗੱਲਾਂ ਦਾ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ 5 ਲੱਖ ਦਾ ਸਵਾ 5 ਲੱਖ ਰੁਪਏ ਭਰ ਚੁੱਕਿਆ ਉਹ ਕਹਿੰਦੇ ਸਵਾ 5 ਲੱਖ ਦਾ ਵਿਆਜ ਹੀ ਭਰਿਆ ਮੂਲ ਤਾਂ ਹਲੇ ਖੜੇ ਸਾਰਾ 5 ਦਾ ਸਵਾ 5 ਲੈ ਲਿਆ ਵੀ ਮੂਲ ਤਾਂ ਖੜਿਆ ਦਾ ਇਕੱਲਾ ਵਿਆਜ ਆਇਆ ਇਸ ਕਰਕੇ ਅਸੀਂ ਇਹ ਸਾਥੀ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਬੇਫਿਕਰ ਰਹ ਕਿਸੇ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਅਸੀਂ ਜਥੇਬੰਦੀ ਵੱਲੋਂ ਤੇਰੇ ਨਾਲ ਖੜੇ ਆ ਧੰਨਵਾਦ ਜਿੰਕੂ ਜੀ ਕਿਹੜੀ ਬੈਂਕ ਦੇ ਅਧਿਕਾਰੀ ਸੀਗੇ ਤੇ ਹੁਣ ਕੀ ਕਹਿ ਕੇ ਗਏ ਨੇ ਐਸਬੀਆਈ ਬੈਂਕ ਦੇ ਅਧਿਕਾਰੀ ਆਏ ਸੀ ਤੇ ਉਹ ਕੁਝ ਤਾਂ ਆਪਣਾ ਬੈਂਕ ਦਾ ਮੈਨੇਜਰ ਵੀ ਸੀ ਤੇ ਪਟਿਆਲੇ ਤੋਂ ਵੀ ਉਹਨਾਂ ਦੀ ਟੀਮ ਆਈ ਸੀ ਉਹਨਾਂ ਨੇ ਕਿਹਾ ਵੀ ਇਹ ਤਾਂ ਮੂਲਤਾ ਜਿੰਨੇ ਪੈਸੇ ਮਤਲਬ ਕਿ ਮੂਲ ਖੜੇ ਆ ਇਹ ਤਾਂ ਤੈਨੂੰ ਪੈਸੇ ਭਰਨੇ ਪੈਣਗੇ ਅਸੀਂ ਕਿਹਾ ਸੀ 1.5 ਲੱਖ ਰੁਪਏ ਭਰ ਚੁੱਕੇ ਆ ਇਹਦੇ ਕੋਲੇ ਕੋਈ ਪੈਸੇ ਨਹੀਂ ਹੈਗੇ ਠੀਕ ਹੈ 32000 ਰੁਪਏ ਜੇ ਤੁਸੀਂ 50000 ਰੁਪਏ ਪਰਵਾਣਾ ਉਹ ਵੀ ਅਸੀਂ ਲੋਕਾਂ ਤੋਂ ਇਕੱਠੇ ਕਰਕੇ ਫੇਰ ਭਰਾਂਗੇ ਤਾਂ ਮੈਨੇਜਰ ਸਾਹਿਬ ਕਹਿ ਕੇ ਗਏ ਨੇ ਵੀ ਠੀਕ ਹੈ ਤੁਸੀਂ ਸਾਨੂੰ ਇੱਕ ਲੈਟਰ ਲਿਖ ਕੇ ਦੇ ਦਿਓ ਅਸੀਂ ਲੈਟਰ ਉੱਪਰ ਭੇਜ ਦਾਂਗੇ ਜਿੰਨੇ ਚ ਵੀ ਸੈਟਿੰਗ ਆਂਦੀ ਹੋਈ ਅਸੀਂ ਕਰ ਦਾਂਗੇ ਉਹ ਸਾਨੂੰ ਵਿਸ਼ਵਾਸ ਦਿਵਾ ਕੇ ਕਹੇ ਨੇ ਪਰ ਜੇਕਰ ਉਹ ਆਪਣੇ ਵਿਸ਼ਵਾਸ ਤੇ खरे ਨਹੀਂ ਉਤਰਦੇ ਅਸੀਂ ਫੇਰ ਕਹਿੰਦੇ ਆ ਅਸੀਂ ਇੱਥੇ ਲਗਾਤਾਰ ਸ਼ਾਂਤਮਈ ਤਰੀਕੇ ਨਾਲ ਧਰਨਾ ਪ੍ਰਦਰਸ਼ਨ ਕਰਾਂਗੇ ਘਰ ਨੂੰ ਜਿੰਦਾ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦੇਵਾਂਗੇ ਅਸੀਂ ਜਾ ਕੇ ਹੁਣ ਬੈਂਕ 'ਚ ਉਹ ਲੈਟਰ ਲਿਖ ਕੇ ਦੇ ਕੇ ਆਵਾਂਗੇ ਵੀ ਜਿਹੜਾ ਤਵੀਰ ਸਿੰਘ ਹੈ ਉਹਦੀ ਹਾਲਤ ਬਹੁਤ ਮਾੜੀ ਹੈ ਅਸੀਂ ਤਾਂ ਵੱਧ ਤੋਂ ਵੱਧ 20-30000 ਰੁਪਏ ਭਰ ਸਕਦੇ ਆ ਉਹ ਅਸੀਂ ਲੈਟਰ ਲਿਖ ਕੇ ਜ਼ਰੂਰ ਦੇ ਕੇ ਆਵਾਂਗੇ ਕਿਉਂਕਿ ਸਾਡੀ ਜਿੱਥੇ ਬੰਦੀ ਕਦੇ ਗੱਲਬਾਤੋਂ ਨਹੀਂ ਭੱਜਦੀ ਹੈਗੀ ਕਦੇ ਵੀ ਜਨਨਕਿ ਜਿਹੜੀ ਗੱਲ ਉਹ ਕਹਿ ਕੇ ਗਏ ਨੇ ਉਸ ਤੇ ਅਸੀਂ ਉਹ ਕਾਰਵਾਈ ਸੀ ਕਰਕੇ ਆਵਾਂਗੇ ਪਰ ਫਿਰ ਕਹਿੰਨੇ ਆ ਅਸੀਂ ਇਸ ਘਰ ਨੂੰ ਜਿੰਦਾ ਨਹੀਂ ਲੱਗਣ ਦਿਆਂਗੇ ਦੇਖੋ ਜੀ ਕੋਈ ਬੈਂਕ ਵੱਲੋਂ ਨਿਲਾਮੀ ਨੋਟਸ ਦਿੱਤਾ ਗਿਆ ਬੈਂਕ ਵੱਲੋਂ ਹਾਂ ਨਿਲਾਮੀ ਨੋਟਸ ਉਹਨਾਂ ਨੇ ਕਿੰਨੇ ਦਿਨ ਹੋ ਗਿਆ ਇਹਨੂੰ 4-5 ਦਿਨ ਹੋ ਗਏ ਉਹਨਾਂ ਨੇ ਜਨਨਕਿ ਹਫਤਾ ਹੋ ਗਿਆ ਨੋਟਸ ਲਾ ਕੇ ਇੱਥੇ ਗਏ ਸੀ ਕਿ ਅਸੀਂ ਫਲਾਣ ਤੇ ਘਰ ਤੇ ਜਾਨੀ ਕਿ ਅਸੀਂ ਕਬਜ਼ਾ ਕਰਕੇ ਜਾਵਾਂਗੇ ਉਹ ਅੱਜ ਆਈ ਵੀ ਸੀ ਤੇ ਉਹ ਬੇਰੰਗ ਪਰਤੇ ਨੇ ਕਿਸਾਨਾਂ ਦੇ ਰੋ ਅੱਗੇ ਕਿਸਾਨਾਂ ਨੇ ਫੈਸਲਾ ਕਰ ਰੱਖਿਆ ਸੀ ਵੀ ਅਸੀਂ ਕਿਉਂਕਿ ਅਸੀਂ ਸਵੇਰ ਤੋਂ ਹੀ 9 ਵਜੇ ਦੇ ਆਕੇ ਬੈਠੇ ਆ ਹਾਲ ਤਾਂ ਸਾਡੀ ਗਿਣਤੀ ਹੋਰ ਆ ਰਹੀ ਹੈ ਕੁਝ ਪਿੰਡ ਜਿਹੜੇ ਦੂਰ ਦੇ ਪਿੰਡ ਨੇ ਪਰ ਅਸੀਂ ਪੂਰੇ ਐਨੀ ਵੀ ਅਸੀਂ ਬੈਂਕ ਦੇ ਮੁਲਾਜ਼ਮ ਮੁੜ ਕੇ ਅਸੀਂ ਚਲੇ ਜਾਵਾਂਗੇ ਕਿਉਂਕਿ ਜਿਹੜਾ ਸਰਕਾਰੀ ਟਾਈਮ ਹੈ ਉਹ 5 ਵਜੇ ਤੱਕ ਦਾ ਹੈ ਅਸੀਂ 5 ਵਜੇ ਤੱਕ ਇੱਥੇ ਜਾਨੀ ਕਿ ਧਰਨਾ ਲਾ ਕੇ ਬੈਠੇ ਆ ਕੋਈ ਵੀ ਮੁਲਾਜ਼ਮ ਆਊਗਾ ਅਸੀਂ ਉਹਨੂੰ ਰੋਕਾਂਗੇ ਸ਼ਾਂਤਮਈ ਤਰੀਕੇ ਨਾਲ ਕਿਤੇ ਵੀ ਕੋਈ ਬੈਕ ਵੱਲੋਂ ਕਾਰਵਾਈ ਹੋਣੀ ਹੈ ਅਸੀਂ ਬਿਲਕੁਲ ਖੜਾਂਗੇ ਜੀ ਅਸੀਂ ਤੁਹਾਨੂੰ ਦੇਖੋ ਅਸੀਂ ਦੱਸ ਵੀ ਚੁੱਕੇ ਆਂ ਅਸੀਂ ਮੁਲਾਜ਼ਮਾਂ ਨੂੰ ਵੀ ਕਹਤਾ ਅਸੀਂ ਕਿਸੇ ਵੀ ਹਾਲਤ ਚ ਸਤਵੀਰ ਸਿੰਘ ਕਰਜਾ ਮੋੜਨਾ ਚਾਹੁੰਦਾ ਹੋਵੇ ਅਸੀਂ ਨਹੀਂ ਰੋਕਦੇ ਬਿਲਕੁਲ ਮੋੜੇ ਪਰ ਸਤਵੀਰ ਸਿੰਘ ਨੂੰ ਕੋਈ ਬੇਵੱਸ ਮਜਬੂਰ ਕਰਕੇ ਘਰ ਨੂੰ ਜਿੰਦਾ ਲਾਣੋ ਚਾਹੁੰਦਾ ਹੋਵੇ ਉਹ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲੱਗਣ ਦਿਆਂਗੇ ਕੀ ਨਾਮ ਹੈ ਪਿੰਡ ਕਿਹੜਾ ਆਪਣਾ ਮੇਰਾ ਸਤਵੀਰ ਸਿੰਘ ਹੈ ਜੀ ਰੰਧਾ ਇੱਥੇ ਮੈਂ ਪਿੰਡ ਕਲਾ ਦੀ ਮੇਰਾ ਕੀ ਕੰਮ ਕਰਦੇ ਹਾਂ ਮੈਂ ਮਜ਼ਦੂਰੀ ਕਰਦਾ ਹਾਂ ਫੈਕਟਰੀ ਨੂੰ ਲੱਗ ਰਿਹਾ ਹਾਂ ਕਰਦੇ ਲੱਗ ਰਿਹਾ ਹੈ ਨੇ ਬਾਰ ਚਲ ਰਿਹਾ ਉਹ ਪਿੰਡ ਨਾਲ ਬੈਂਕ ਕੋਲੋਂ ਲੋਨ ਲਿਆ ਗਿਆ ਸੀਗਾ ਕਿੰਨੇ ਪੈਸਾ ਤੁਹਾਡਾ ਲਏ ਪੰਜ ਲੱਖ ਲਿਆ ਸੀ 2.5 ਲੱਖ ਪਰ ਬੈਂਕ ਦੇ ਮੁਲਾਜ਼ਮ ਆਏ ਸੀ ਤੁਹਾਡੇ ਸਾਨੂੰ ਲੈ ਕੇ ਨੋਟਿਸ ਲੈ ਕੇ ਆਏ ਸੀ ਹਾਂ ਜੀ ਕੀ ਕੌਨਸੇ ਮੇਰੇ ਕੋਲ ਹੈ ਨਹੀਂ ਜੀ ਪਰ ਉਹਨੂੰ ਮੈਂ ਤਾਂ ਇਹ ਕਹਿਣਾ ਉਦੋਂ ਵੀ ਇਹ ਕਹੇ ਸੀ ਤੇ ਅੱਜ ਵੀ ਇਹ ਕਹਿ ਰਹੇ ਮੈਨੂੰ ਤੇ ਮੇਰੇ ਕੋਲ ਨਹੀਂ ਹੈ ਅਗਰ ਫਿਰ ਤੁਹਾਨੂੰ ਭਾਰਤੀ ਕਿਸਾਨ ਯੂਨੀਅਨ ਨੂੰ ਗ੍ਰਾਹਾਂ ਦਾ ਸਹਿਯੋਗ ਮਿਲਿਆ ਇਹ ਕਿਵੇਂ ਦੇਖਦੇ ਹੁਣ ਤਾਂ ਵਧੀਆ ਹੈ ਅੱਛਾ ਇਹਨਾਂ ਨੂੰ ਕਹਿਆ ਵੀ ਹੋਏ ਇਹ ਨਹੀਂ ਹੋ ਕਰਨਾ ਤੈਨੂੰ ਬੈਲਟ ਕਰਨਾ ਨਹੀਂ ਕਰਨਾ ਮੈਂ ਆਪੇ ਤਰਨਾ